ਕਿੱਦਾਂ ਸੁੱਤੇ ਆ, ਉੱਠੋ ਹਾਂ ਤਾਂ। ਕੀ ਘੋੜੇ ਵੇਚ ਕੇ ਸੁੱਤੇ ਈ ਹੋ? ਰਾਤ ਨੀ ਨੀਂਦ ਪੂਰੀ ਹੁੰਦੀ? ਦਿਨੇ ਵੀ ਸੁੱਤੇ ਰਹਿੰਦੇ ਤੇ ਰਾਤ ਵੀ ਸੁੱਤੇ ਰਹਿੰਦੇ ਈ ਹੋ।
ਕੀ ਮੇਰਾ ਸਿਰ ਖਾਣ ਆ ਗਈ? ਮਹਾ ਪੱਠਾ ਦੱਸਾ ਪਾ ਕੇ ਜਾਣ ਕੇ ਘੜੀ ਲੰਮਾ ਪੈ ਗਿਆ। ਕੀ ਹੋ ਗਿਆ ਵਾ?
ਸਿਰ ਖਾਣ ਆ ਗਈ ਆ? ਤੁਹਾਨੂੰ ਦੀ ਦਾ ਵੀ ਘਰ ਪਰੌਣੀਆਂ ਆਈਆਂ ਵਾ, ਬੰਦਾ ਜਾਂਦਾ ਵਾ, ਲਾਗੇ ਬੈਂਦਾ ਵਾ। ਤੇਰੀ ਸਾਲੀ ਸੀਗੀ, ਰਾਜੀ ਬਾਜੀ ਬੰਦਾ ਪੁੱਛਦਾ ਵਾ, ਸੌ ਗੱਲ ਹੁੰਦੀ ਆ।
ਤੇ ਜਦੋਂ ਮੈਨੂੰ ਪਤਾ ਹੀ ਕੋਈ ਨਹੀਂ ਤੇ ਮੈਂ ਉੱਥੇ ਪ੍ਰਾਹੁਣੀਆਂ ਦੇ ਸਿਰਹਾਣੇ ਬਹਿਣਾ ਸੀ ਜਾ ਕੇ।
ਪਤਾ ਭਲਾ ਘਰ ਪਰਾਹੁਣਾ ਆਇਆ ਹੋਏ ਤੇ ਬੰਦੇ ਨੂੰ ਪਤਾ ਨਹੀਂ ਲੱਗਦਾ ਵੀ ਕੋਈ ਆਇਆ ਵਾ? ਤੁਹਾਨੂੰ ਦੱਸਿਆ ਵੀ ਸੀਗਾ ਵੀ ਆਉਣਾ ਵਾ ਉਹਨਾਂ ਨੇ।
ਕਰਦੀ ਫਿਰ ਆਪਣੀਆਂ ਮਰਜ਼ੀਆਂ, ਜੇ ਮੋਹਰੇ ਮੋਹਰੇ ਤੁਰੀ ਫਿਰਦੀ, ਸੱਦੀਆਂ ਤੇ ਸਾਂਭ ਉਹਨਾਂ ਨੂੰ ਜਾ ਕੇ।
ਤੇ ਸਾਂਭ ਤੇ ਲਈਆਂ ਵਾ, ਇਹੋ ਜੀ ਗੱਲ ਨਹੀਂ ਸਾਂਭਣ ਵਾਲੀ, ਪਰ ਇਹ ਨਾ ਸਮਝੋ ਵੀ ਜੇ ਕੁੜੀ ਪਿੱਛੋਂ ਆਈ ਆ ਤੇ ਉਹ ਘਰ ਦੀ ਕੁਛ ਨਹੀਂ ਲੱਗਦੀ। ਸਭ ਕੁਛ ਲੱਗਦੀ ਆ, ਸਾਰਾ ਕੰਮ ਉਹ ਮੋਰੇ ਹੋ ਕੇ ਕਰਦੀ ਆ। ਤੇ ਤੂੰ ਤੇ ਰਾਜ ਸਾੜੀ ਗਏ ਹੋ ਤੁਸੀਂ ਉਹਦਾ ਪਰੌਣੀਆਂ ਵੱਲ ਵੇਖ ਕੇ ਕਿ ਇਹਦਾ ਰਿਸ਼ਤਾ ਨਾ ਹੋ ਜੇ ਕਿਸ ਤਰ੍ਹਾਂ। ਇਹ ਥੋੜੀ ਗੱਲ ਵਾ, ਹੁਣ ਘਰ ਚੋਂ ਹੀ ਸਾਰਾ ਪੈਸਾ ਧੇਲਾ ਲੱਗਣਾ ਤੇ ਸਾਰਾ ਮੋਰੇ ਹੋ ਕੇ ਤੇ ਕਰਨਾ ਵੀ ਤੁਸੀਂ ਹੋ।
ਮੈਨੂੰ ਨਾ ਬੜਾ ਹੀ ਦੁੱਖ ਲੱਗਦਾ ਵਾ ਜਦੋਂ ਮੰਮੀ ਤੇ ਭਾਬੀ ਲੜਦੀਆਂ ਵਾ। ਅਜੇ ਤੇ ਮੈਂ ਇੱਥੇ ਆ ਤੇ ਇਹਨਾਂ ਨੂੰ ਹਟਾ ਦਿੰਨੀ ਆ ਤੇ ਮੇਰੇ ਮਗਰੋਂ ਪਤਾ ਨਹੀਂ ਇਹਨਾਂ ਨੇ ਕੀ ਕਰਿਆ ਕਰਨਾ ਵਾ। ਤੇ ਇੱਕ ਗੱਲ ਹੋਰ, ਅਜੇ ਤੇ ਉਹ ਘਰ ਬਾਹਰ ਤੇ ਮੈਨੂੰ ਮਾੜਾ ਜਿਹਾ ਵੇਖਣ ਹੀ ਆਏ ਸੀ, ਕਿਹੜਾ ਕੋਈ ਪੱਕ ਥੱਕ ਕਰਨ ਆਏ ਸੀ, ਤੇ ਭਾਬੀ ਜੀ ਨੇ ਡੈਡੀ ਜੀ ਨੇ ਪਹਿਲਾਂ ਹੀ ਲੜਾਈ ਪਾ ਲਈ ਤੇ ਜੇ ਉਹ ਗਏ ਆ ਤੇ ਮਗਰੋਂ ਫੇਰ ਪਾ ਲਈ ਆ। ਪਤਾ ਨਹੀਂ ਮੇਰੇ ਨਾਲ ਕਿਉਂ ਇਦਾਂ ਕਰਦੇ ਆ, ਮੇਰੇ ਨਾਲ ਕਿਉਂ ਨਹੀਂ ਪਿਆਰ ਕਰਦੇ ਵੀ। ਡੈਡੀ ਜੀ ਨੂੰ ਮੈਂ ਕਦੀ ਨਹੀਂ ਮਤਰਿਆ ਸਮਝਿਆ, ਆਪਣਾ ਪਿਓ ਸਮਝਦੀ ਆ ਤੇ ਡੈਡੀ ਜੀ ਵੀ ਮੇਰੇ ਨਾਲ ਇਦਾਂ ਕਰਦੇ ਆ।
ਮੇਰੇ ਕੋਲ ਤਾਂ ਨਹੀਂ ਅਜੇ ਕੁਝ ਵੀ, ਤੇ ਤੂੰ ਜਦੋਂ ਮੋਹਰੇ ਮੋਹਰੇ ਤੁਰੀ ਫਿਰਦੀ ਤੇ ਫਿਰ ਲਾਜ ਕਿੱਥੋਂ ਲਾਉਣੇ ਆ? ਬਾਈ ਜਾਨ ਮੁੰਡਾ ਆਊਗਾ, ਮੈਂ ਉਹਦੀ ਸਲਾਹ ਨਾਲ ਤੁਰਨਾ ਵਾ, ਜੋ ਵੀ ਉਹ ਆਖੂਗਾ ਫੇਰ ਅਸੀਂ ਕਰਾਂਗੇ, ਨਹੀਂ ਤੇ ਉਹਨਾਂ ਚਿਰ ਮੇਰੇ 'ਚ ਹੈ ਨਹੀਂ ਕੋਈ ਪਸਰੀ ਤੇ ਨਾ ਮੈਂ ਕਰਨਾ ਹੀ ਹੋ।
ਵੇਖੋ, ਸੁਣੋ ਮੇਰੀ ਗੱਲ, ਜਦੋਂ ਮੈਂ ਤੁਹਾਡੇ ਪੁੱਤ 'ਚ ਵਿਤਕਰਾ ਨਹੀਂ ਪਾਉਂਦੀ, ਮੈਂ ਪੁੱਤ ਨੂੰ ਪੁੱਤ ਸਮਝਦੀ, ਕਿੱਦਾਂ ਮੈਂ ਉਹਨੂੰ ਪਾਲਿਆ, ਵਿਆਹਿਆ, ਨੂੰਹ ਨੂੰ ਮੈਂ ਨੂੰਹ ਸਮਝਦੀ ਆ। ਮੈਂ ਤਾਂ ਨਹੀਂ ਨਾ ਕੋਈ ਉਹਨਾਂ ਨਾਲ ਕਰਦੀ ਵੀ ਮੈਂ ਦਦੈਕੀ ਨਹੀਂ ਕਦੀ ਪਾਈ, ਤੇ ਤੁਸੀਂ ਧੀ 'ਚ ਕਿਉਂ ਪਾਉਂਦੇ ਹੋ? ਧੀ ਵੀ ਤੇ ਉਤਾਂ ਦੀ ਸਮਝੋ ਨਾ ਜਿੱਦਾਂ ਦਾ ਮੈਂ ਤੁਹਾਡਾ ਪੁੱਤ ਸਮਝਦੀ ਆ। ਕੱਲ ਨੂੰ ਨਾ ਧੀਆਂ ਹੀ ਕੰਮ ਆਉਂਦੀਆਂ ਹੁੰਦੀਆਂ ਵਾ, ਪੁੱਤ ਨਹੀਂ ਕੰਮ ਆਉਂਦੇ। ਜਿਹੜੀਆਂ ਪੁੱਤ ਵਾ ਨਾ, ਉਹ ਨੂੰਹਾਂ ਦੇ ਮਗਰ ਲੱਗ ਜਾਂਦੇ ਆ, ਜੋ ਨੂੰਹਾਂ ਨੇ ਕਹਿਣਾ ਉਹੋ ਹੀ ਕਰਦੇ ਆ, ਤੇ ਧੀਆਂ ਹੀ ਆ ਕੇ ਤੇ ਮਾਂ ਪਿਓ ਨੂੰ ਸਾਂਭਦੀਆਂ ਵਾ, ਉਹੋ ਹੀ ਪਾਣੀ ਧਾਣੀ ਪੁੱਛਦੀਆਂ ਵਾ।
ਧੀਆਂ ਵਿਆਹੀਆਂ ਤੇ ਉਹ ਆਪਣੇ ਘਰ ਗਈਆਂ, ਅਖੀਰੀ ਪੋਤੀ ਕੰਮ ਆਉਂਦੇ ਹੁੰਦੇ ਆ। ਧੀ ਆ ਗਈ ਤੇ ਮਿਲ ਗਿਲ ਕੇ ਤੇ ਫਿਰ ਤੁਰ ਕੇ ਤੇ ਆਪਣੇ ਫੇਰ ਚਲੇਗੀ। ਜਦੋਂ ਡਿੱਗ ਢੱਠ ਹੋਣੀ ਆ, ਪੁੱਤਾਂ ਨੇ ਨੋਹ ਪੁੱਤ ਨੇ ਕੰਮ ਆਉਣਾ ਵਾ ਸਾਡੇ।
ਮੈਨੂੰ ਨਹੀਂ ਲੱਗਦਾ ਵੀ ਜਿੱਦਾਂ ਦੀ ਰਾਜ ਵਾ ਨਾ, ਇਹ ਸਾਨੂੰ ਕੱਲ ਨੂੰ ਡਿੱਗਿਆਂ ਨੂੰ ਪਾਣੀ ਦਾ ਘੁੱਟ ਵੀ ਦਊਗੀ। ਰਿਸ਼ਤੇ ਨੂੰ ਮੰਨਦੀ ਤੇ ਨਹੀਂ ਮੁੰਡੇ ਦੀ ਮਾਂ, ਤੇ ਉਹ ਮਹਾ ਭੈਣ ਨੇ ਮਨਾਏ ਆ ਤੇ ਉਹਨਾਂ ਨੇ ਆਪਣੀਆਂ ਮੰਗਾਂ ਰੱਖੀਆਂ ਵਾ। ਉਹ ਆਂਦੇ ਵੀ ਸਾਡੇ ਪੈਲਸ ਦੇ ਵਿੱਚ ਬਰਾਤ ਸਾਂਭਣੀ ਚਾਹੀਦੀ ਆ ਤੇ ਮਿਲਣੀਆਂ ਸਾਡੀਆਂ ਸੋਨੇ ਨਾਲ ਹੋਣੀਆਂ ਚਾਹੀਦੀਆਂ ਵਾ, ਪੰਜ ਛੇ ਸਾਡੀਆਂ ਮਿਲਣੀਆਂ ਜ਼ਰੂਰ ਹੋਣੀਆਂ ਚਾਹੀਦੀਆਂ ਵਾ।
ਜਿਹੜੀ ਸੋਨੇ ਸਾਨੇ ਦੀ ਗੱਲ ਕਰਦੀ ਆ ਨਾ, ਉਹ ਤੇ ਦਿਲ ਚੋਂ ਕੱਢ ਦੇ, ਮੇਰੇ 'ਚ ਇੰਨੀ ਹਿੰਮਤ ਹੈ ਨਹੀਂ ਗੀ। ਮੈਂ ਤਾਂ ਮਾੜਾ ਹੀ ਮੋਟਾ ਆਪਣਾ ਚਾਹ ਪਾਣੀ ਪਿਆਲ ਸਕਦਾ ਵਾਂ ਤੇ ਇੰਨਾ ਹੀ ਕਰਨਾ ਵਾ। ਅੱਗੇ ਤੇਰੀ ਮਰਜ਼ੀ ਓ, ਉਹਨਾਂ ਨਾਲ ਗੱਲ ਕਰ ਲਾ ਨਾ ਕਰ ਲਾ, ਉਹ ਤੂੰ ਕਰਨੀ ਆ, ਮੈਂ ਨਹੀਂ ਕਰਨੀ।
ਘਰ ਬੜਾ ਤਗੜਾ ਵਾ ਤੇ ਮੁੰਡਾ ਵੀ ਨੌਕਰੀ ਵਾਲਾ ਵਾ, ਘਰ ਤੇ ਆਂਦੇ ਬਹੁਤ ਸਹਿੰਦਾ ਵਾ। ਭੈਣ ਨੇ ਇੰਨੀ ਗੱਲ ਮੈਨੂੰ ਦੱਸੀ ਸੀਗੀ ਤੇ ਚੱਲ ਕੋਈ ਗੱਲ ਨਹੀਂ, ਇੱਕ ਰਾਂ ਕੌੜਾ ਘੁੱਟ ਕਰ ਦਾਂਗੇ, ਕੁੜੀ ਤੇ ਸਾਡੀ ਸੌਖੀ ਰਹੂਗੀ।
ਉਹ ਤਾਂ ਘਰ ਸੌਖਾ ਵਾ ਤੇ ਇੱਥੇ ਕੀ ਆ, ਇੱਥੇ ਤਾਂ ਮਹਾ ਗੁਜ਼ਾਰਾ ਹੀ ਹੋਣ ਡਿਆ ਸਾਡਾ।
ਗੁਜ਼ਾਰਾ ਤੇ ਹੋਣ ਡਿਆ ਵਾ, ਸਾਡੀਆਂ ਕਿਹੜੀਆਂ ਪੰਜ ਸੱਤ ਵਾ, ਕੋਈ ਗੱਲ ਨਹੀਂ, ਇੱਕੋ ਇੱਕ ਤੇ ਸਾਡੀ ਕੁੜੀ ਆ ਤੇ ਸੋਹਣੀ ਬੜੀ, ਅਸੀਂ ਵਿਆਹਾਂਗੇ।
ਜੇ ਤੂੰ ਐਡਿਆਂ ਵੱਡਿਆਂ ਨਾਲ ਮੱਥਾ ਲਾਇਆ ਨਾ ਤੇ ਕਰਦੀ ਫਿਰ ਜਾ ਕੇ, ਤੂੰ ਕੁੜੀ ਨੂੰ ਸੌਖੀ ਰੱਖ, ਇੱਥੇ ਭਾਵੇਂ ਸਾਡਾ ਥੱਲੀ ਪੂਣੀ ਵਿਕ ਜੇ।
ਤੇ ਫਿਰ ਜੇ ਤੁਸੀਂ ਬਿਲਕੁਲ ਆਂਦੇ ਨਾ ਨਹੀਂ, ਤੇ ਮੈਂ ਕੁੜੀ ਨੂੰ ਲੈ ਕੇ ਤੇ ਚੱਲ ਜਾਂਦੀ ਆ, ਉਹਦੇ ਨਾਨਕੇ ਲੈ ਜਾਂਦੀ ਆ। ਤੇ ਜੇ ਮੈਂ ਕੀਤੇ ਨਾ ਚਾਰ ਬੰਦੇ ਇੱਥੋਂ ਇਕੱਠੇ ਤੇ ਚਾਰ ਉੱਥੋਂ, ਝੂਠਿਆਂ ਤੁਸੀਂ ਹੋਣਾ ਈ ਓ। ਵੇਖ ਲਿਆ ਕਿੱਦਾਂ ਤੁਹਾਨੂੰ ਪੰਚਾਇਤ ਝੂਠਿਆਂ ਕਰਦੀ ਆ। ਅੱਧ ਦਾ ਹਿੱਸਾ ਬਣਦਾ ਮੇਰਾ ਇਸ ਘਰ ਦੇ ਵਿੱਚ। ਜੇ ਮੈਂ ਕਰ ਲਏ ਨਾ ਚਾਰ ਬੰਦੇ ਇਕੱਠੇ, ਤੁਸੀਂ ਦੂਣੇ ਦੇ ਕੇ ਸਿੰਘਾ ਸੁੱਟਣਾ, ਵੇਖੀ ਤੇ ਸਹੀ, ਹੱਥ ਜੋੜ ਜੋੜ ਕੇ ਤੁਹਾਂ ਆਖਣਾ ਵੀ ਲੱਲਾ ਜੋ ਤੇਰਾ ਆਉਂਦਾ ਵਾ।
ਇੱਥੇ ਤੇ ਅੱਧ ਅੱਧ ਬੜਾ ਸੁਣਾਈ ਜਾਂਦੀ ਆ, ਤੂੰ ਉਹ ਜਿਹੜਾ ਪਿੱਛੇ ਕੁੜੀ ਦਾ ਹਿੱਸਾ ਬਣਦਾ ਸੀ ਉਹ ਕਿੱਥੇ ਗਿਆ? ਉਹ ਨਾ ਲਿਆਂਦਾ?
ਉਹ ਕਿੱਥੋਂ ਲਿਆਉਣਾ ਸੀ? ਗੱਲ ਕਰਕੇ ਲਿਆਂਦੀ ਸੀਗੀ। ਉਦੋਂ ਤੁਸੀਂ ਆਪੇ ਆਖਿਆ ਸੀ ਵੀ ਅਸੀਂ ਸਭ ਕੁਝ ਕਰਾਂਗੇ। ਜੇ ਮੈਂ ਹਿੱਸਾ ਲੈਣਾ ਤੇ ਫਿਰ ਮੈਂ ਉੱਥੇ ਬੈਠੀ ਰਹਿੰਦੀ, ਮੈਂ ਘਰ ਨੂੰ ਲਾਉਣਾ ਸੀ ਇੱਥੇ।
ਮੈਂ ਕੁੜੀ ਦੇ ਸਿਰਫ ਫੇਰੇ ਦੇ ਸਕਦਾ, ਮੇਰੇ 'ਚ ਨਾ ਤੇ ਪੈਲਸਾਂ ਤੇ ਤੇ ਨਾ ਮੇਰੇ ਵਿੱਚ ਸੋਨੇ ਦੀ, ਮੇਰੇ 'ਚ ਨਹੀਂ ਗੀ ਹਿੰਮਤ। ਮੈਂ
ਬਹੁਤ ਸੋਹਣੀ ਗੱਲ ਵਾ ਵੀ ਸੋਨੇ ਦੀ ਨਹੀਂ ਹਿੰਮਤ ਤੇ ਨਾ ਮੈਂ ਆਹ ਕਰ ਸਭ ਕੁਝ ਕਰਾਉਣਾ ਹੀ ਓ ਮੈਂ ਮੈਂ ਕੰਨੋਂ ਫੜ ਕੇ ਨਹੀਂ ਤੋਰਨੀ।
ਹਾਏ, ਡੈਡੀ ਤੇ ਨਾ ਮੰਮੀ ਦੀਆਂ ਗੱਲਾਂ 'ਚ ਆਈ ਜਾਣ ਡੇ ਆ। ਡੈਡੀ ਤੇ ਮੰਨੀ ਜਾਣ ਡੇ ਆ ਵੀ ਚੱਲ ਕੋਈ ਨਹੀਂ, ਮੈਂ ਵਿਆਹ ਕਰ ਦੂੰਗਾ। ਤੇ ਮੰਮੀ ਨੇ ਤੇ ਅੱਜ ਵਿਆਹ ਨੂੰ ਮਨਾ ਲਿਆ ਤੇ ਭੜਕੇ ਨੇ ਪੈਲੀ ਨੂੰ ਮਨਾ ਲੈਣਾ। ਮੰਮੀ ਨੇ ਤੇ ਅੱਧ ਦੀ ਮਾਲਕਣ ਬਣ ਜਾਣਾ। ਉਹ ਕਿਹੜੀ ਸਾਡੀ ਸਗੀ ਸੱਸ ਵਾ? ਉਹਨੇ ਤੇ ਮਰਦੀ ਮਰਦੀ ਨੇ ਨਾ ਕਵਲ ਦੇ ਨਾਂ ਸਭ ਕੁ ਕਰ ਜਾਣਾ। ਅਸੀਂ ਤੇ ਫੇਰ ਉਦਾਂ ਦੇ ਉਦਾਂ ਰਹਿ ਜਾਣਾ ਵਾ।
ਉਹਦਾ ਮੁੰਡੇ ਨੇ ਨਹੀਂ ਉਹ ਇੰਨਾ ਖਰਚਾ ਲਾਉਣ ਨੂੰ ਮੰਨਣਾ, ਪਰ ਚੱਲ ਮੈਂ ਜੋ ਪੈਲੀ ਦਾ ਮਾੜਾ ਮੋਟਾ ਨਾ ਉਹ ਲਾ ਦੂੰਗਾ।
ਹਾਏ, ਇਹ ਤੇ ਹੋਰ ਹੀ ਸਿਆਪੇ ਪਾਉਣ ਡਈ ਆ। ਆਂਦੀ ਸੋਨੇ ਦੀਆਂ ਮਿਲਣੀਆਂ, ਸੋਨਾ ਕਿਤੇ ਐਵੇਂ ਬਣ ਜਾਂਦਾ ਵਾ? ਆਏ ਮੈਂ ਪੈਲੀ ਤੋਂ ਲਾ ਦੂੰਗਾ। ਪੈਲੀ ਤੋਂ ਕਿੱਦਾਂ ਦੱਸ ਡੈਡੀ ਲਾ ਦੂਗਾ? ਰੁਪਈਆ ਰੁਪਈਆ ਮੈਂ ਜੋੜਦੀ ਰਹਿੰਦੀ, ਮਹਾਂ ਮੈਂ ਘਰ ਨੂੰ ਬਣਾਉਣ ਡਈ ਆ। ਹੂੰ ਇਹ ਇਹ ਛੇਤੀ ਨਾ ਪੈਲੀ ਚੋਂ ਲਾ ਦਾਂਗੇ। ਹੁਣ ਤਾਂ ਨਾ ਘਰ 'ਚ ਖਲਾਰੇ ਵੀ ਪੈਣਗੇ। ਤੇ ਕਰਦੀ ਨਾ ਜਸਨ ਦੇ ਡੈਡੀ ਨਾਲ ਗੱਲ ਵੀ ਨਹੀਂ ਤੇ ਛੁੱਟੀ ਲੈ ਕੇ ਘਰ ਆਓ ਤੇ ਇਹਨਾਂ ਨੂੰ ਪੁੱਛ ਲਓ, ਤੇ ਨਹੀਂ ਤੇ ਮੈਂ ਮੁੰਡਾ ਲੈ ਕੇ ਤੇ ਪੇਕੇ ਚਲੇ ਜਾਨੀ ਆ, ਆਪੇ ਪਤਾ ਲੱਗੂ ਉਹਨੇ ਇਹਨਾਂ ਨੂੰ।
ਦਾਦੀ, ਕੀ ਕਰਨ ਡੇ ਬੈਠੇ?
ਕੁਛ ਨੀ ਪੁੱਤ, ਉਤਰਾ ਬੈਠੀ ਆ। ਅੱਜ ਪ੍ਰਾਹੁਣੇ ਆਏ ਸੀ।
ਕੌਣ?
ਤੇਰੀ ਭੂਆ ਨੂੰ ਵੇਖਣ ਵਾਲੇ, ਤੇ ਉਹਨਾਂ ਨੂੰ ਹੁਣ ਤੋਰ ਕੇ ਤੇ ਹਟੇ ਆ।
ਚਲੋ ਪ੍ਰਾਹੁਣੇ ਤੇ ਆਏ ਹੋਣੇ, ਫਿਰ ਖਾਣ ਨੂੰ ਵੀ ਕੁਛ ਲੈਂਦਾ ਹੋਣਾ ਵਾ। ਮੈਨੂੰ ਵੀ ਦੋ, ਮੈਨੂੰ ਭੁੱਖ ਬੜੀ ਲੱਗੀ ਆ।
ਕੋਈ ਨੀ ਪੁੱਤ, ਤੇਰੇ ਜੋਗਾ ਮੈਂ ਰੱਖਿਆ ਵਾਧੂ, ਤੇਰੇ ਲਈ ਮੈਂ ਪਹਿਲਾਂ ਹੀ ਕੱਢ ਕੇ ਰੱਖ ਲਿਆ ਸੀ। ਮੈਨੂੰ ਪਤਾ ਵੀ ਮੇਰੇ ਪੁੱਤ ਨੇ ਸਕੂਲੋਂ ਆਉਣਾ ਵਾ, ਤੇ ਤੇਰੇ ਵਾਸਤੇ ਤੇ ਪਹਿਲਾਂ ਜੋ ਖਾਣਾ ਤੂੰ ਦੱਸ, ਮੈਂ ਲਿਆਉਂਦੀ ਆ।
ਨਹੀਂ ਲੈਂਦਾ ਕੀ ਕੀ ਉਦਾਂ?
ਲਿਆਂਦਾ ਵੀ ਤੈਨੂੰ ਦੱਸ ਦਿੰਨੇ ਨਾ, ਜੋ ਪ੍ਰਾਹੁਣਿਆਂ ਗਾੜੀ ਰੱਖਿਆ ਉਹ ਤੈਨੂੰ ਦਊਂਗੀ।
ਫਿਰ ਲੈ ਕੇ ਦੋ ਨਾ, ਮੈਨੂੰ ਭੁੱਖ ਲੱਗੀ ਆ।
ਲਿਆ ਦਿੰਨੀ ਆ। ਤੇ ਰੋਟੀ ਨੀ ਖਾਧੀ ਅਜੇ?
ਹਾਂਜੀ। ਨਹੀਂ ਨਹੀਂ, ਅਜੇ ਨਹੀਂ।
ਚੱਲ ਕੋਈ ਨੀ, ਮੈਂ ਲਿਆ ਦਿੰਨੀ।
ਲੈ ਆ ਗਿਆ ਮੇਰਾ ਬਾਊ ਸਕੂਲੋਂ।
ਹਾਂਜੀ।
ਚੱਲ ਵਧੀਆ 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 ਪੜ੍ਹਾਈ ਕਰਿਆ ਕਰ।
ਹਾਂਜੀ ਹਾਂਜੀ, ਵਧੀਆ ਹੀ ਕਰਦਾ।
ਮੈਂ ਤੇ ਪੜ੍ਹੀ ਨਹੀਂ, ਚੱਲ ਤੂੰ ਹੀ ਪੜ੍ਹ ਲਾ ਵੇ।
ਨਹੀਂ ਨਹੀਂ।
ਲੈ ਫੜ।
ਖਾ ਲਾ ਵੇਲਾ ਇਹ ਤੇਰੇ ਜੋਗੀ ਚੀਜ਼ੀ।
ਤੁਸੀਂ ਵੀ ਖਾ ਲਓ।
ਨਹੀਂ ਬਾਊ, ਮੈਂ ਕਿਹੜਾ ਖਾ ਕੇ ਵੱਡੀ ਹੋਣਾ,
ਮੈਨੂੰ ਪਤਾ ਹੋਣਾ ਵਾ, ਤੁਸੀਂ ਪ੍ਰਾਹੁਣਿਆਂ ਸਾਂਭਦੇ ਰਹੇ ਹੋਣੇ ਤੇ ਆਪ ਕੁੱਖ ਨਹੀਂ ਖਾਧਾ ਹੋਣਾ।
ਮੈਂ ਕਿਹੜਾ ਵਧਣਾ ਵਾ।
ਕੀ ਖਾਣ ਡਿਆ ਤੇ ਕੀ ਪੀਣ ਡਿਆ ਵਾ? ਛੱਡ ਪਰਾਂ ਗਲਾਸੀ। ਇਹ ਕੀ ਲਈ ਫਿਰਨ ਡਿਆ? ਜਿੰਨਾ ਝੂਠਾ ਸਮਾਨ ਸੀ ਨਾ ਪ੍ਰਾਹੁਣੇ ਦਾ ਤੇ ਸਾਰਾ ਤੇਰੇ ਗਾੜੀ ਰੱਖਤਾ। ਤੈਨੂੰ ਕਦੀ ਕੁਝ ਮਿਲਿਆ ਨਹੀਂਗਾ? ਕਿੱਦਾਂ ਹਲਕਾਇਆ ਵਰਗੂ ਪਲੇਟ ਫੜ ਕੇ ਤੇ ਬਹਿ ਗਿਆ, ਕੋਲਡ ਡਰਿੰਕ ਦੀ ਗਲਾਸੀ ਫੜ ਲਈ ਆ। ਇਹ ਝੂਠਾ ਸਾਰਾ ਸਮਾਨ ਤੇਰੇ ਗਾੜੀ ਰੱਖਿਆ ਤੇਰੀ ਭੂਆ ਨੇ। ਭੂਆ ਦਾ ਵੱਡਾ ਤੂੰ ਹੇਜਲਾ ਬਣਿਆ ਫਿਰਦਾ ਵਾਂ।
ਰਾਜ, ਇਹ ਕਿੱਦਾਂ ਦੀਆਂ ਗੱਲਾਂ ਕਰਦੀ ਆ? ਇਹਦੇ ਚ ਕਾਹਦੀ ਝੂਠ ਵੜੀ ਆ? ਹੋਰ ਵੀ ਕਿਸੇ ਨੂੰ ਪੁੱਛੀ ਆ, ਇਹਦੇ ਚ ਵੀ ਝੂਠ ਹੁੰਦੀ ਆ? ਵੱਡੀ ਤੂੰ ਸਿਆਣੀ ਲੱਗੀ ਆ ਕੇ ਤੇ ਸਾਨੂੰ ਮੱਤਾਂ ਦੇਣ, ਮਗਰੋਂ ਆ ਕੇ ਤੇ ਕਿੱਡੀਆਂ ਮੱਤਾਂ ਦਿੰਦੀ ਆ ਝੂਠੀ ਮਿੱਠੀ ਮੁੰਡੇ ਗਾੜੀ। ਅਸੀਂ ਅੱਗੇ ਵੀ ਨੀ ਨਿਆਣੇ ਤੇ ਝੂਠ ਉਹਦੇ ਗਾੜੀ ਰੱਖਣੀ, ਸਾਡਾ ਵੀ ਕੁਛ ਲੱਗਦਾ ਵਾ, ਤੇਰਾ ਜ਼ਿਆਦਾ ਨੀਗਾ।
ਨਾਲੇ ਭਾਬੀ ਜੀ, ਮੈਂ ਕਿਹੜੀ ਸ਼ਦੈਣ ਵਾਂ ਵੀ ਜਸ਼ਨ ਨੂੰ ਐਵੇਂ ਦੇਣਾ ਸੀ, ਝੂਠ ਮੀਠੇ ਨੂੰ ਖਵਾਲਣੀ ਸੀ। ਮੈਂ ਤੇ ਪਹਿਲਾਂ ਹੀ ਇਹਦੇ ਜੋਗਾ ਵੱਖਰਾ ਕੱਢ ਕੇ ਰੱਖ ਲਿਆ ਸੀ। ਤੁਸੀਂ ਕਿਉਂ ਏਦਾਂ ਕਰਦੇ ਰਹਿੰਦੇ ਆ?
ਬਹੁਤ ਭੁੱਲੀ ਆ ਮੈਨੂੰ ਤੂੰ ਪਹਿਲਾਂ ਸਮਾਨ ਰੱਖਣ ਵਾਲੀ। ਸਾਰਾ ਤੇ ਮੇਰੇ ਸਾਹਮਣੇ ਤੂੰ ਪਲੇਟਾਂ 'ਚ ਪਾ ਕੇ ਰੱਖਤਾ, ਉਹ ਬਚਿਆ ਜਿਹੜਾ ਤੇ ਮੇਰੇ ਮੁੰਡੇ ਗਾੜੀ ਰੱਖ ਦਿੱਤਾ। ਉਹੋ ਜਿਹਾ ਝੁੱਡੂ ਏ, ਇਹਨੂੰ ਕਿਹੜਾ ਕੁਝ ਮਿਲਦਾ ਨਹੀਂਗਾ। ਵੰਨ ਸਵੰਨਾ ਮੈਂ ਤੈਨੂੰ ਮੰਗਾ ਮੰਗਾ ਕੇ ਦਿੰਨੀ ਆ, ਫੇਰ ਵੀ ਹਲਕਾਇਆ ਵਰਗੂ ਤਿੰਨਾਂ ਚੀਜ਼ਾਂ ਨੂੰ ਪਈ ਜਾਨਾ ਵਾ। ਉਦਣ ਤੈਨੂੰ ਨਾ ਇੰਨਾ ਸਮਝਾਇਆ ਸੀ ਤੇ ਤੈਨੂੰ ਫੇਰ ਨਹੀਂ ਸਮਝ ਆਈ। ਮਹਾ ਚਾਰ ਦਿਨ ਤੇਰੇ ਲੰਘਦੇ ਆ ਤੇ ਮੈਨੂੰ ਯਾਦ ਵੀ ਤੇਰੇ ਨਾ ਮਾਰਾਂ ਤੇਲ ਫੇਰ ਲਾਉਣ ਵਾਲਾ ਹੋਇਆ ਵਾ। ਫੜ ਪਲੇਟ। ਨਾ ਤੇਰੀ ਮਾਂ ਏਦਾਂ ਦੀ ਭੁੱਖੀ ਤੇ ਨਾ ਤੇਰਾ ਪਿਓ। ਤੂੰ ਕਿੱਥੇ ਚਲ ਗਿਆ? ਇਸੇ ਭੂਆ ਚਲ ਗਿਆ, ਬਹੁਤਾ ਹੇਜਲਾ ਬਣਿਆ ਫਿਰਦਾ ਭੂਆ ਤੂੰ।
ਕਹਿਣਾ ਕੀ ਚਾਹੁੰਦੀ ਆ ਨੀ ਤੂੰ? ਮੇਰੀ ਕੁੜੀ ਭੁੱਖੀ ਆ? ਉਹਨੇ ਕਦੀ ਕੁਛ ਵੇਖਿਆ ਨੀ? ਉਹਦੇ ਸਾਹਮਣੇ ਚੀਜ਼ਾਂ ਪਈਆਂ ਰਹਿਣ, ਉਹ ਤੇ ਕਦੇ ਧਿਆਨ ਨਹੀਂ ਕਰਦੀ। ਐਡੀ ਕਿਤੇ ਰੱਜੀ ਆ, ਇੰਨਾ ਨੀ ਉਹ ਲੇਂਜ ਪੁਣਾ ਕਰਦੀ ਜਿੰਨੇ ਤੂੰ ਡਈ ਆ ਵੀ ਉਹਦੀ ਭੁੱਖੀ।
ਭੁੱਲੀ ਨੀ ਗੀ ਮੈਨੂੰ, ਚੋੜੀ ਵਾਰ ਵਾਰ ਤੇ ਚੀਜ਼ਾਂ ਉਹ ਬੂਹਿਆਂ ਦੇ ਓਲੇ ਓਲੇ ਖਾਂਦੀ ਫਿਰਦੀ ਆ। ਇਹਦੇ ਮਾਰ ਮਾਰ ਕੇ ਫੰਡੀਆਂ ਦੇ ਦੋ ਵੇਖੇ ਤੈਨੂੰ ਖੜਦੀ ਕਿੱਦਾਂ ਅੰਦਰ। ਚੱਲ ਅੰਦਰ, ਤੈਨੂੰ ਮੈਂ ਦੱਸਾਂ ਜਰਾ। ਫੜ ਇੱਥੇ।
ਵੇਖ ਲਓ ਮੰਮੀ, ਭਾਬੀ ਜੀ ਦੇ ਕੰਮ। ਮੇਰੇ ਤੇ ਵੱਸ ਨਹੀਂ ਨਾ ਚੱਲਿਆ ਤੇ ਮੁੰਡੇ ਤੇ ਗੁੱਸਾ ਕੱਢਤਾ ਵਾ। ਗੁੱਸਾ ਸਾਰਾ ਇਹਨਾਂ ਨੂੰ ਇਹੋ ਹੀ ਆ ਵੀ ਇਹਦਾ ਰਿਸ਼ਤਾ ਕਿਉਂ ਹੋ ਚੱਲਿਆ ਵਾ।
ਚੱਲ ਕੋਈ ਨੀ, ਉਹਦਾ ਮੁੰਡਾ ਵਾ, ਉਹ ਮਾਰੇ ਕੁੱਟੇ ਜੋ ਮਰਜ਼ੀ ਕਰੇ, ਸਾਨੂੰ ਕੀ ਲੱਗੇ ਇਹਦੇ ਵਿੱਚ।
ਕਿਉਂ ਮਾਰੇ ਕੁੱਟੇ? ਉਹਨਾਂ ਨੇ ਢਿੱਡੋਂ ਜੰਮਿਆ ਵਾ, ਉਹਨਾਂ ਨੂੰ ਮਾਸਾ ਦੁੱਖ ਨਹੀਂ ਹੁੰਦਾ। ਏਦਾਂ ਹੀ ਇਹਨਾਂ ਨੇ ਕੁੱਟ-ਕੁੱਟ ਕੇ ਨਾ ਉਹਨੂੰ ਢੀਠ ਕਰ ਲੈਣਾ ਵਾ।
ਢੀਠ ਕਰ ਲੈਣਾ ਵਾ ਤੇ ਇਸ ਤਰ੍ਹਾਂ ਹੀ ਆ ਨਾ, ਫਿਰ ਆਪੇ ਇਹੋ ਪਛਤਾਊਗੀ, ਸਾਡਾ ਕੀ ਜਾਣਾ ਵਾ ਜਦੋਂ ਸਾਡੇ ਨਹੀਂ ਉਹ ਆਖੀ ਮੰਨਦੀ ਤੇ।
ਮੇਰੇ ਤੇ ਜੀ ਨੂੰ ਕੋ ਹੋਣ ਡਿਆ ਵਾ, ਅੱਗੇ ਤੇ ਨਹੀਂ ਮੈਂ ਕੁੰਦੀ, ਤੇ ਮੇਰਾ ਇਰਾਦਾ ਵਾ ਡੈਡੀ ਜੀ ਕੋਲ ਨਾ ਸ਼ਿਕਾਇਤ ਲਾ ਕੇ ਆਵਾਂ।
ਜਾ ਲਾ ਆ, ਸ਼ੁਕਰ ਵਾ ਜੇ ਤੇਰੀ ਵੀ ਜ਼ੁਬਾਨ ਖੁੱਲੀ ਆ ਵੀ ਡੈਡੀ ਕੋਲੋਂ ਸ਼ਿਕਾਇਤ ਲਾ ਕੇ ਆਵਾਂ। ਲਾ ਕੇ ਆ, ਦੱਸ ਕੇ ਆ ਵੀ ਆਹ ਕੁਛ ਕਰਨ ਡਈ ਓ, ਸਾਡੇ ਤੇ ਝੂਠੇ ਨਾ ਲਾਉਂਦੇ ਤੇ ਵੇਖ ਲੋ ਹੁਣ ਆਣ ਕੇ।
ਮੈਂ ਆਪਣੀਆਂ ਤੇ ਜਰ ਲੈਨੀ ਆ, ਪਰ ਮੇਰੇ ਕੋਲ ਨਿਆਣੇ ਵੱਲ ਨਹੀਂ ਵੇਖ ਕੇ ਜਰਿਆ ਜਾਂਦਾ। ਜਦੋਂ ਉਹਨੂੰ ਕੁੱਟਦੇ ਆ ਨਾ, ਫਿਰ ਮੈਨੂੰ ਬਹੁਤ ਹੋਰ ਤਰ੍ਹਾਂ ਹੁੰਦਾ ਵਾ।
ਤੇ ਤੈਨੂੰ ਹੁੰਦਾ ਵਾ ਤੇ ਸਾਨੂੰ ਨਹੀਂ ਹੁੰਦਾ? ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਵਾ। ਮੇਰੇ ਤੇ ਆਪ ਪਤਾ ਕਿੱਦਾਂ ਦਿਲ ਨੂੰ ਕੁ ਹੋਇਆ ਵਾ ਜਦੋਂ ਧੂ ਕੇ ਲੈ ਕੇ ਗਈ ਆ। ਮੈਂ ਉਹ ਗੱਲ ਵੀ ਮਗਰ ਨਹੀਂ ਜਾਣ ਜੋਗੀ, ਜੇ ਮੈਂ ਮਗਰ ਜਾਂਦੀ ਤੇ ਇਹਨੇ ਮੈਨੂੰ ਵੀ ਮਾੜੀਆਂ ਚੰਗੀਆਂ ਆਖਣੀਆਂ ਸੀ। ਮੈਂ ਤਾਂ ਕਰਕੇ ਨਹੀਂ ਉਹਨੂੰ ਛਡਾਇਆ।
ਚੱਲ ਕੋਈ ਨਹੀਂ, ਅਸੀਂ ਤੇ ਜਰ ਲੈਨੇ ਆ, ਸਾਨੂੰ ਜੋ ਮਰਜ਼ੀ ਕਹਿ ਲੈਣਾ, ਅਸੀਂ ਤੇ ਨੀਵੇਂ ਹੋ ਕੇ ਸੁਣਦੇ ਰਹਿੰਦੇ ਆ।
ਸੁਣਦੇ ਤੇ ਰਹਿੰਦੇ ਆ, ਪਰ ਧੀਏ ਉਹ ਵੀ ਨਿਆਣਾ ਵਾ, ਉਹਦੀ ਵੀ ਆਪਾਂ ਨਾ ਕਰਾਂਗੇ ਹਮਦਰਦੀ ਤੇ ਕਿੰਨੇ ਕਰਨੀ ਆ?
ਪਹਿਲਾਂ ਤੇ ਮੰਮੀ ਜੀ ਮੈਂ ਕਹਿੰਦੀ ਸੀ ਵੀ ਮੈਂ ਰੱਬ ਦੇ ਭਾਣੇ 'ਚ ਰਹਿਣਾ, ਕਿਸੇ ਨੂੰ ਮਾੜੀ ਚੰਗੀ ਨਹੀਂ ਕਹਿਣੀ, ਪਰ ਅੱਜ ਭਾਬੀ ਜੀ ਨੇ ਹੱਦੋਂ ਵੱਧ ਕਰਤੀ ਆ। ਦੱਸ ਮੈਂ ਸ਼ਦੈਣ ਸੀ ਵੀ ਉਹਨੂੰ ਨਿਆਣੇ ਨੂੰ ਜੂਠ ਮੀਠ ਦੇਣੀ ਸੀ? ਅਸੀਂ ਕਿਹੜੀਆਂ ਇੱਥੇ ਬੇਵਕੂਫਾਂ ਤੁਰੀਆਂ ਫਿਰਨ ਡੀਆਂ, ਇੰਨੀ ਕੁ ਅਕਲ ਹੈਗੀ ਆ ਮੈਨੂੰ।
ਸਾਨੂੰ ਤੇ ਸਦਾਣਾ ਹੀ ਸਮਝਦੀ ਆ, ਆਪਣੇ ਆਪ 'ਚ ਹੀ ਚਤਰਾਈ ਵਰਤਦੀ ਆ। ਸਾਨੂੰ ਤੇ ਇਹੋ ਹੀ ਆਂਦੀ ਆ ਵੀ ਇਹਨਾਂ ਜੂਠਾ ਮੀਠਾ ਮੇਰੇ ਮੁੰਡੇ ਨੂੰ ਦੇਤਾ। ਪਤਾ ਨਹੀਂ ਇਹਦੇ ਕੀ ਢਿੱਡ ਦੇ ਵਿੱਚ ਵਾ, ਕਿਹੜੀਆਂ ਇਹ ਗੱਲਾਂ ਕਰਦੀ ਫਿਰਦੀ ਆ। ਅਸੀਂ ਜੇ ਤਾਂ ਸਦਾਈ ਹੁੰਨੇ ਆ।
ਡੈਡੀ ਜੀ ਬੈਠੇ ਜੇ?
ਹਾਂ ਪੁੱਤ, ਬੈਠਾ ਵਾਂ।
ਮੈਂ ਕਿਹਾ ਵੇਖ ਲੋ, ਭਾਬੀ ਜੀ ਨੇ ਨਾ ਅੱਜ ਫੇਰ ਜਸ਼ਨ ਨੂੰ ਕੁੱਟਿਆ ਵਾ। ਅੱਗੇ ਵੀ ਇੱਕ ਦਿਨ ਕੁੱਟਿਆ ਸੀ, ਉਦੋਂ ਤੇ ਅਸੀਂ ਤੁਹਾਨੂੰ ਦੱਸਿਆ ਨਹੀਂ ਆ, ਪਰ ਜਦੋਂ ਕੁੱਟਦੇ ਆ ਨਾ, ਵੇਖ ਕੇ ਤੇ ਮੇਰੇ ਕੋ ਨਹੀਂ ਜਰਿਆ ਜਾਂਦਾ।
ਕੁੜੀਏ, ਤੇਰਾ ਕੋਈ ਨਹੀਂ ਵਿੱਚ ਬੋਲਣ ਦਾ ਫਰਜ਼। ਉਹ ਮਾਂ ਵਾ, ਉਹਦਾ ਪੁੱਤ ਵਾ, ਉਹ ਜੋ ਮਰਜ਼ੀ ਉਹਨੂੰ ਆਖੇ ਤੇ ਤੁਸੀਂ ਬਿਲਕੁਲ ਨਹੀਂ ਉਹ ਉਹਨੂੰ ਆਖਣਾ, ਏਦਾਂ ਨਿਆਣੇ ਵਿਗੜਦੇ ਆ।
ਡੈਡੀ ਜੀ, ਉਹਨੇ ਨਿਆਣੇ ਨੇ ਕੀ ਵਿਗੜ ਜਾਣਾ ਮਾਸਾ ਜਿੰਨੇ ਨੇ। ਅੱਜ ਨਾ ਪ੍ਰਾਹੁਣੇ ਆਏ ਸੀ ਤੇ ਖਾਣ ਨੂੰ ਦੇਤਾ ਮੈਂ, ਤੇ ਭਾਬੀ ਜੀ ਨੇ ਚੁੱਕ ਕੇ ਮਾਰਿਆ ਉਹਦੇ ਅੱਗਿਓਂ ਕਿ ਇਹ ਜੂਠਾ ਵਾ।
ਜੇ ਕੋਈ ਵਧਿਆ ਘਟਿਆ ਦਿੱਤਾ ਤੇ ਤਾਂ ਹੀ ਉਹਨਾਂ ਆਖਿਆ ਵਾ, ਉਹਦਾ ਦਿਮਾਗ ਫਿਰਿਆ ਵਾ ਕੋਈ।
ਡੈਡੀ ਜੀ, ਤੁਸੀਂ ਯਕੀਨ ਕਿਉਂ ਨਹੀਂ ਕਰਦੇ ਵੇਂ? ਮੈਂ ਤੁਹਾਨੂੰ ਆਪਣਾ ਪਿਓ ਸਮਝਦੀ ਆ, ਤੁਸੀਂ ਮੈਨੂੰ ਆਪਣੀ ਧੀ ਕਿਉਂ ਨਹੀਂ ਸਮਝਦੇ ਵੇਂ?
ਤੂੰ ਨਹੀਂ ਮੈਨੂੰ ਆਪਣਾ ਪਿਓ ਸਮਝਦੀ, ਆਪਣੀ ਮੈਂ- ਜੋ ਤੇਰੀ ਮਾਂ ਆਂਦੀ ਆ ਤੂੰ ਉਹ ਬੋਲਦੀ ਆ। ਮੇਰਾ ਨਾ ਕੰਨ ਖਾਣ ਆਇਆ ਕਰੋ, ਜਾਂ ਆਪਣੀ ਮਾਂ ਨਾਲ ਜਾ ਕੇ ਗੱਲ- ਗੱਲ ਕਰ, ਮੇਰੇ ਨਾਲ ਨਾ ਬਹੁਤੀਆਂ ਗੱਲਾਂ ਕਰੋ।
ਦੱਸਾਂ ਹੀ ਪਿਓ ਨੂੰ।
ਹਾਂਜੀ ਮੰਮੀ, ਦੱਸ ਆਈ ਆ, ਪਰ ਡੈਡੀ ਨੇ ਮੇਰੀ ਕੋਈ ਗੱਲ ਨਹੀਂ ਸੁਣੀ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਉਹਨੇ ਥੋੜੀ ਤੇਰੀ ਗੱਲ ਸੁਣਨੀ ਆ। ਤੂੰ ਹੀ ਉਹਨੂੰ ਆਪਣਾ ਭਤੀਆ ਸਮਝਦੀ ਆ। ਉਹਨੇ ਕੱਲ ਨੂੰ ਨੀਗਾ ਤੇਰਾ ਬਣਨਾ, ਪਿਓ ਵਾਂਗੂ ਵੇਖੀ ਜੇ ਤੇਰੀ ਕੋਈ ਗੱਲ ਸੁਣੂਗਾ ਤੇ।
ਨਹੀਂ ਮੰਮੀ, ਇਦਾਂ ਨਾ ਕਹੋ ਵੀ, ਉਹ ਤੇ ਇੱਕ ਹੈਗਾ ਵਾ ਜਿਹੜਾ ਮੇਰੇ ਨਾਲ ਇੰਨਾ ਕਰਦਾ ਵਾ, ਤੇ ਜਦੋਂ ਭਾਬੀ ਉਹਨੂੰ ਕੁਛ ਕਹਿੰਦੇ ਆ ਨਾ, ਮੇਰਾ ਤੇ ਕਲੇਜਾ ਹੀ ਪਾੜ ਜਾਂਦਾ ਵਾ।
ਤੇਰਾ ਕਲੇਜਾ ਪਾੜਦਾ ਤੇ ਸਾਡਾ ਹੀ ਪਾੜਦਾ, ਪਰ ਭਾਬੀ ਨੀ ਨਾ ਸਮਝਦੀ ਵੀ ਇਹ ਵੀ ਕੁਛ ਲੱਗਦੀਆਂ ਉਹਨਾਂ ਦੀਆਂ।
ਚੱਲ ਹੁਣ ਮੇਰੀ ਧੀ ਤੂੰ ਰੋ ਨਾ, ਜਦੋਂ ਉਹਨਾਂ ਨੂੰ ਨਹੀਂ ਚਾਹ ਤੇ ਸਾਨੂੰ ਵੀ ਨਹੀਂ ਪਰਵਾਹ।
ਮਨ ਤੇ ਖਰਾਬ ਹੁੰਦਾ ਹੀ ਆ ਮੰਮੀ, ਜਿੱਧਰ ਜਾਂਦੀ ਆ ਉਹੋ ਹੀ ਮੈਨੂੰ ਝਿੜਕਾਂ ਮਾਰ ਕੇ ਤੇ ਕਲਾ ਦਿੰਦਾ ਵਾ।
ਤੂੰ ਹੀ ਨਾ ਇੰਨਾ ਹੇਜ ਜਗਾਇਆ ਕਰ, ਜਦੋਂ ਆਂਦੀ ਵੀ ਮੇਰਾ ਹੀ ਮੁੰਡਾ ਮੇਰਾ ਹੀ ਮੁੰਡਾ, ਤੇ ਤੂੰ ਐਵੇਂ ਵਿੱਚ ਬੁਰੀ ਬਣਦੀ ਰਹਿੰਦੀ ਆ। ਰਹਿਣ ਦਿਆ ਕਰ ਜੋ ਕਰਦੀ ਆ, ਤੈਨੂੰ ਨਹੀਂ ਕੋਈ ਲੋੜ। ਸਾੜਾ ਤੈਨੂੰ ਇਹ ਹੋ ਗਿਆ ਵਾ ਵੀ ਇਹਨੂੰ ਚੰਗੇ ਘਰ ਦਾ ਰਿਸ਼ਤਾ ਕਿਉਂ ਹੋ ਗਿਆ ਵਾ, ਤੇ ਇਹਦੀ ਵੇਖੀ ਹਾਂ ਮੈਂ ਹਿੱਕ ਤੇ ਦੀਵਾ ਬਾਲਣਾ ਵਾ, ਜਦੋਂ ਮੇਰੀ ਧੀ ਆਇਆ ਕਰੂਗੀ ਨਾ ਸੱਜ ਫੱਬ ਕੇ, ਵੇਖੀ ਇਹਦੇ ਤੇ ਡੇਲੇ ਅੱਡੇ ਰਹਿ ਜਾ ਕਰਨੇ ਆ।
ਉਹਨਾਂ ਨੂੰ ਮੰਮੀ ਕਾਹਦਾ ਸਾੜਾ ਵਾ, ਤੁਸੀਂ ਐਵੇਂ ਭਾਬੀ ਨੂੰ ਇਦਾਂ ਕਹਿੰਦੇ ਰਹਿੰਦੇ ਆ। ਜੋ ਮੇਰੀ ਕਿਸਮਤ ਵਿੱਚ ਹੋਇਆ ਨਾ ਉਹ ਮੈਨੂੰ ਮਿਲ ਹੀ ਜਾਣਾ ਵਾ।
ਨਹੀਂ ਮਿਲ ਕਿੱਦਾਂ ਜਾਣਾ ਵਾ? ਇਹਦੀ ਜੇ ਲੁਤਰੋ ਉਦੋਂ ਦੋ ਕੜੀਆਂ ਬੰਦ ਹੋ ਜਾਂਦੀ ਪ੍ਰਾਹੁਣਿਆਂ ਦੇ ਵਿੱਚ ਤੇ ਨਾ ਉਹ ਇੰਨੀਆਂ ਸ਼ਰਤਾਂ ਰੱਖਦੇ, ਕਿੰਨੀਆਂ ਉਹ ਸ਼ਰਤਾਂ ਮੰਗਾ ਕੇ ਗਈ ਆ। ਇਹਦਾ ਤੇ ਇਰਾਦਾ ਵੀ ਹੋਵੇ ਹੀ ਨਾ।